ਅਸੀਂ ਇਲੈਕਸ਼ਨ ਨੂੰ ਪੀਸਫੁਲੀ ਔਰ ਬੜੇ ਹੀ ਇੰਪਾਰਸ਼ਲੀ ਕਰਾਉਣ ਦੇ ਲਈ ਜਿਹੜੇ ਵੀ ਪ੍ਰਬੰਧ ਅ, ਕੀਤੇ ਜਾਣੇ ਹੁੰਦੇ ਹਨ, ਉਹ ਪ੍ਰਬੰਧ ਅਸੀਂ ਕਰ ਚੁੱਕੇ ਹਨ ਤੇ ਸਾਡੀ ਡੇਲੀ ਬੇਸਿਸ ਤੇ ਮੀਟਿੰਗ ਔਰ ਮੋਨੀਟਰਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਜੋ ਵੀ ਕੋਈ ਇਸ ਤਰ੍ਹਾਂ ਦੇ ਐਲੀਮੈਂਟਸ ਹੈਗੇ ਜੋ elections ਨੂੰ ਡਿਸਟਰਬ ਕਰ ਸਕਦੇ ਹਨ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰਲੋਭਨ ਦੇ ਸਕਦੇ ਹਨ, ਜਿਸ ਕਰਕੇ ਇਲੈਕਸ਼ਨ ਜਿਹੜਾ ਹੈ ਉਹ ਵਿਸ਼ੀਏਟ ਹੋਏ ਜਾਂ ਖਰਾਬ ਹੋਏ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਹਨ। ਅ, ਨਸ਼ਾ ਜਿਹੜਾ ਹੈ ਉਹ ਅ, ਆਮ ਤੌਰ ਤੇ ਵੀ ਬੜੀ ਅ, ਇਹ ਮਾੜੀ ਚੀਜ਼ ਹੈ ਤੇ ਪੁਲਿਸ ਲਗਾਤਾਰ ਇਹਦੇ ਤੋਂ ਇਹਦੇ ਖਿਲਾਫ ਜਿਹੜਾ ਆਪਣਾ ਐਕਸ਼ਨ ਕਰ ਹੀ ਰਹੀ ਹੈ, ਬਟ ਇਲੈਕਸ਼ਨ ਦੇ ਦੌਰਾਨ ਇਹ ਸਪੈਸ਼ਲ ਫੋਕਸ ਹੁੰਦਾ ਹੈ ਜਿਹੜੀ ਲਿਕਰ ਹੈ ਜਾਂ ਲਿਕਰ ਸਮਗਲਿੰਗ ਹੋ ਗਈ ਜਾਂ ਸਪੂਰੀਅਸ ਲਿਕਰ ਹੋ ਗਈ, ਉਹਦੇ ਖਿਲਾਫ। ਬਾਰਡਰ ਇਹ ਆਪਣਾ ਬਾਰਡਰ ਡਿਸਟ੍ਰਿਕਟ ਹੈ। ਇੱਥੇ ਬੀਐਸਐਫ ਦੇ ਅ, ਪਿੱਛੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਲੱਗਦੇ ਆ, ਉਹ ਸਾਡੇ ਹੀ ਡਿਸਟ੍ਰਿਕਟ ਪੁਲਿਸ ਦੇ ਹੀ ਲੱਗਦੇ ਆ। ਇਸ ਤੋਂ ਇਲਾਵਾ ਸਾਨੂੰ ਪੰਜਾਹ ਦੇ ਕਰੀਬ ਅ, ਜਿਹੜੇ ਆ ਬੀਐਸਐਫ ਦੀ ਇੱਕ ਦੋ ਪਲਟੂਨਾਂ ਮਿਲੀਆਂ, ਉਹਦੇ ਵਿੱਚ ਪੰਜਾਹ ਮੁਲਾਜ਼ਮ ਹੈਗੇ, ਉਹਨਾਂ ਨੂੰ ਵੀ ਅਸੀਂ ਡਿਪਲੋਏ ਕੀਤਾ ਹੈ। ਉਹਨਾਂ ਦਾ ਮੇਨ ਕੰਮ ਲਾਅ ਐਂਡ ਆਰਡਰ ਮੇਨਟੇਨੈਂਸ ਦਾ ਤੇ ਬ- ਅ, ਜਿਹੜਾ ਇੱਕ ਵਿਜ਼ਿਬਿਲਿਟੀ ਆਫ ਫੋਰਸ ਦਾ ਹੈਗਾ, ਤਾਂ ਕਿ ਜਿਹੜੇ ਕ੍ਰਿਮੀਨਲ ਅਨਸਰ ਹੈ ਉਹ ਡਰ ਕੇ ਰਹਿਣ।
ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ? ਉਹੋ ਜਿਹੇ ਲੋਕ ਜਿਹੜੇ ਜਾਣਕਾਰੀ ਦੇਣਾ ਚਾਹੁੰਦੇ ਆ ਪਰ ਕਿਸੇ ਨਾ ਕਿਸੇ ਪੱਖੋਂ ਡਰ ਕੇ ਘਰੇ ਬਹਿ ਜਾਂਦੇ ਆ, ਉਹਨਾਂ ਨੂੰ ਕੋਈ ਖਾਸ ਗੱਲ?
ਅ, ਅਸੀਂ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਪਹਿਲਾਂ ਤੋਂ ਉਹਨਾਂ ਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈ। ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ, ਉਹ ਚਾਹੇ ਤਾਂ ਆਪਣਾ ਨਾਮ ਨਾ ਵੀ ਦੱਸਣ, ਉਹ ਸਿਰਫ ਇਨਫੋਰਮੇਸ਼ਨ ਦੇ ਸਕਦੇ ਹਨ। ਉਹ ਮੈਨੂੰ ਦਫ਼ਤਰ ਆ ਕੇ ਵੀ ਮਿਲ ਸਕਦੇ ਹਨ ਤੇ ਸਾਡੇ ਡੀਐਸਪੀ ਸਾਹਿਬਾਨ ਹੁੰਦੇ ਹੀ ਆ ਆਪਣੇ ਆਫਿਸਿਸ ਦੇ ਵਿੱਚ, ਉਹਨਾਂ ਨੂੰ ਡਾਇਰੈਕਟਲੀ ਮਿਲ ਕੇ ਵੀ ਦੱਸ ਸਕਦੇ ਹਨ। ਉਹ ਆਪਣੀ ਆਇਡੈਂਟੀਟੀ ਨਾ ਦੱਸਣ, ਉਹ ਸਿਰਫ ਇਨਫੋਰਮੇਸ਼ਨ ਦੱਸ ਦੇਣ, ਉਹ ਵੀ ਸਾਡੇ ਲਈ ਇਨਫ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਚੋਣ ਜਾਬਤਾ ਲੱਗ ਚੁੱਕਿਆ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਇਸ ਵਕਤ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਹਾਂ, ਜਿੱਥੇ ਸਾਡੇ ਨਾਲ ਗੁਰਦਾਸਪੁਰ ਦੇ SSP ਸ਼੍ਰੀ ਹਰੀਸ਼ ਦਯਾਮਾ ਜੀ ਸਾਡੇ ਨਾਲ ਨੇ। ਸੋ ਸਰ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਸਰ, ਚੋਣ ਜਾਬਤਾ ਲੱਗ ਚੁੱਕਿਆ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਅ, ਤੁਸੀਂ ਜਾਣਦੇ ਹੀ ਹੋ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਅਸੀਂ ਸਾਰੇ ਇਲੈਕਸ਼ਨ ਮੋਡ ਦੇ ਵਿੱਚ ਹੁੰਦੇ ਹਾਂ ਤੇ ਅਸੀਂ ਇਲੈਕਸ਼ਨ ਨੂੰ ਪੀਸਫੁਲੀ ਔਰ ਬੜੇ ਹੀ ਇੰਪਾਰਸ਼ਲੀ ਕਰਾਉਣ ਦੇ ਲਈ ਜਿਹੜੇ ਵੀ ਪ੍ਰਬੰਧ ਅ, ਕੀਤੇ ਜਾਣੇ ਹੁੰਦੇ ਹਨ, ਉਹ ਪ੍ਰਬੰਧ ਅਸੀਂ ਕਰ ਚੁੱਕੇ ਹਨ ਤੇ ਸਾਡੀ ਡੇਲੀ ਬੇਸਿਸ ਤੇ ਮੀਟਿੰਗ ਔਰ ਮੋਨੀਟਰਿੰਗ ਜਿਹੜੀ ਹੈ ਉਹ ਚੱਲ ਰਹੀ ਹੈ।
ਸਰ, ਜੇ ਗੱਲ ਕੀਤੀ ਜਾਵੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਜਦੋਂ ਚੋਣਾਂ ਆਉਂਦੀਆਂ ਨੇ ਜੀ, ਇੱਕ ਸਭ ਤੋਂ ਪਹਿਲਾਂ ਤਾਂ ਜਿਹੜੀ ਹਥਿਆਰਾਂ ਨੂੰ ਲੈ ਕੇ ਆਪਾਂ ਇੱਕ ਗਾਈਡਲਾਈਨ ਜਾਰੀ ਕਰਦੇ ਹਾਂ ਜੀ, ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾਏ ਜਾਣ ਕਿਉਂਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ ਜੀ। ਤੇ ਦੂਜਾ ਜਿਹੜਾ ਜੇ ਆਪਾਂ ਕਹੀਏ ਵੀ ਸ਼ਰਾਬ ਨੂੰ ਲੈ ਕੇ ਜਿਵੇਂ ਐਕਸਾਈਜ਼ ਦਾ, ਉਹਦੇ ਬਾਰੇ ਕੋਈ ਦੱਸੋ ਸਰ।
ਅ, ਚੋਣਾਂ ਦੇ ਦੌਰਾਨ ਕਈ ਸਾਰੀ ਅ, ਜਿਹੜੀ ਹੈ ਗਾਈਡਲਾਈਨਸ ਇਸ਼ੂ ਹੁੰਦੀ ਹੈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ, ਤੋਂ ਉਹਨਾਂ ਦੀ ਪਾਲਣਾ ਕਰਾਉਣੀ ਹੁੰਦੀ ਹੈ ਸਾਨੂੰ। ਉਹਦੇ ਵਿੱਚ ਹੀ ਇੱਕ ਆਰਮਸ ਡਿਪੋਜੀਸ਼ਨ ਹੈ, ਕਿਉਂਕਿ ਬੇਸਿਕ ਪਰਪਸ ਸਾਡੇ ਸਾਰਿਆਂ ਦਾ ਇਹੀ ਹੁੰਦਾ ਹੈ ਕਿ ਇੱਕ ਲੈਵਲ ਪਲੇਇੰਗ ਫੀਲਡ ਹੋਣੀ ਚਾਹੀਦੀ ਹੈ, ਜਿਹਦੇ ਲਈ ਪ੍ਰਸ਼ਾਸਨ, ਪੁਲਿਸ ਤੇ ਸਾਰੇ ਅਫਸਰ ਮਿਲਕਰ ਜੋ ਵੀ ਕੋਈ ਇਸ ਤਰ੍ਹਾਂ ਦੇ ਐਲੀਮੈਂਟਸ ਹੈਗੇ ਜੋ Elections ਨੂੰ ਡਿਸਟਰਬ ਕਰ ਸਕਦੇ ਹਨ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰਲੋਭਨ ਦੇ ਸਕਦੇ ਹਨ, ਜਿਸ ਕਰਕੇ ਇਲੈਕਸ਼ਨ ਜਿਹੜਾ ਹੈ ਉਹ ਵਿਸ਼ੀਏਟ ਹੋਏ ਜਾਂ ਖਰਾਬ ਹੋਏ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਹਨ। ਤੇ ਅਸੀਂ ਪਹਿਲਾਂ ਐਜ਼ ਅ ਪ੍ਰੀਵੈਂਟਿਵ ਮੈਜਰ ਅਸੀਂ ਉਹਨਾਂ ਨੂੰ ਜਾਗਰੂਕ ਵੀ ਕਰਦੇ ਹਾਂ, ਲੋਕਾਂ ਨੂੰ ਵੀ। ਮੈਂ- ਮੈਂ ਤੇ ਡੀਸੀ ਸਾਹਿਬ ਮੀਟਿੰਗ ਵੀ ਕੀਤੀ ਹੈ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਪਿਛਲੇ ਹਫਤੇ ਅਸੀਂ ਸਾਰੇ ਹੀ ਗਾਈਡਲਾਈਨਸ ਬਾਰੇ ਜਾਣੂ ਕਰਾਇਆ ਸੀ। ਤੇ ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਆਰਮਸ ਡਿਪੋਜੀਸ਼ਨ ਹੁੰਦਾ ਹੈ, ਉਹ ਵੀ ਡੀਸੀ ਸਾਹਿਬ ਨੇ ਆਰਡਰ ਕਰਤਾ ਹੈ, ਤਾਂ ਉਹਦੀ ਪਾਲਣਾ ਕਰਾਉਂਦੇ ਹੋਏ ਅਸੀਂ ਆਰਮਸ ਡਿਪੋਜੀਸ਼ਨ ਦਾ ਕੰਮ ਬੜੇ ਜ਼ੋਰਾਂ ਨਾਲ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਕਈ ਸਾਰੇ ਇਸ਼ੂਜ਼ ਹੁੰਦੇ ਜਿਹਦੇ ਤੇ ਸਾਰਾ ਅ, ਸਾਰਾ ਫੋਕਸ ਜਿਹੜਾ ਹੁੰਦਾ। ਪ੍ਰੋਕਲੇਮਡ ਆਫੈਂਡਰਸ ਹੋ ਗਏ, ਪੀਓਜ਼ ਹੈ ਜੋ ਕਈ ਆਪਣੇ ਡਿਸਟ੍ਰਿਕਟ ਦੇ ਹੁੰਦੇ ਆ, ਸਟੇਟ ਦੇ ਹੁੰਦੇ ਆ, ਸਟੇਟ ਤੋਂ ਬਾਹਰ ਵੀ ਹੁੰਦੇ ਆ, ਉਹਨਾਂ ਨੂੰ ਫੜਨ ਲਈ ਅਸੀਂ ਜਿਹੜਾ ਸਾਡਾ ਪੀਓ ਸਟਾਫ ਹੈ ਉਹਨੂੰ ਸਪੈਸ਼ਲੀ ਤਿਆਰ ਕੀਤਾ ਹੈ ਤੇ ਉਹ ਡੇਲੀ ਬੇਸਿਸ ਤੇ ਪੀਓਜ਼ ਜਿਹੜੇ ਆ ਪਕੜ ਰਹੇ ਹਨ। ਪੈਰੋਲ ਜੰਪਰਸ ਵੀ ਹੋ ਗਏ, ਇਸੇ ਤਰ੍ਹਾਂ ਇਸੇ ਤਰ੍ਹਾਂ ਕਈ ਵਾਰੰਟਸ ਐਗਜ਼ੀਕਿਊਟ ਕਰਨੇ ਹੁੰਦੇ ਆ, ਉਹ ਸਾਰੀ ਚੀਜ਼ਾਂ ਔਨ ਪ੍ਰਾਇਓਰਿਟੀ ਹੁੰਦੀ ਹੈ।
ਤੇ ਜੇ ਸਰ ਆਪਾਂ ਗੱਲ ਕੀਤੀ ਜਾਵੇ ਇਹਦੇ ਵਿੱਚ ਅ, ਜਿਵੇਂ ਆਪਾਂ ਪੀਓ ਕਹਿਤਾ ਜਾਂ ਬਾਕੀ ਜਿਹੜੀ ਗਾਈਡਲਾਈਨਸ ਆ ਐਜ਼ ਏ ਪਰ ਸਾਡੇ ਇਲੈਕਸ਼ਨ ਕਮਿਸ਼ਨ ਦੇ, ਇਹਦੇ ਵਿੱਚ ਆਪਣਾ ਜਿਵੇਂ ਨਸ਼ੇ ਦਾ ਬੜਾ ਜੀ ਇਹਦੇ 'ਚ ਹੋ ਜਾਂਦਾ ਵੀ ਕਾਰੋਬਾਰ, ਕਿਉਂਕਿ ਬਹੁਤ ਚਾਹੇ ਸ਼ਰਾਬ ਨੂੰ ਲੈ ਕੇ ਹੋ ਜਾਈਏ ਜੀ, ਨਕਲੀ ਸ਼ਰਾਬ ਵੀ ਫੜੀ ਜਾਂਦੀ ਹੈ। ਥੋੜ੍ਹੇ ਦਿਨ ਪਹਿਲਾਂ ਵੀ ਇੱਕ ਆਪਣੇ ਇਹਦੇ 'ਚ ਸੇਫਟੀ ਨੂੰ ਲੈ ਕੇ ਮੇਰੇ ਖਿਆਲ ਇੱਕ ਮੁਹਿੰਮ ਚਲਾਈ ਗਈ ਸੀ, ਜਿਹਦੇ 'ਚ ਕਾਫੀ ਅ, ਭਾਰੀ ਮਾਤਰਾ ਦੇ ਵਿੱਚ ਇੱਕ ਲਾਹਣ ਫੜਿਆ ਗਿਆ ਜੀ, ਉਹਦੇ ਬਾਰੇ ਕੀ ਕਹੋਗੇ ਸਰ?
ਅ, ਨਸ਼ਾ ਜਿਹੜਾ ਹੈ ਉਹ ਅ, ਆਮ ਤੌਰ ਤੇ ਵੀ ਬੜੀ ਅ, ਇਹ ਮਾੜੀ ਚੀਜ਼ ਹੈ ਤੇ ਪੁਲਿਸ ਲਗਾਤਾਰ ਇਹਦੇ ਤੇ ਇਹਦੇ ਖਿਲਾਫ ਜਿਹੜਾ ਆਪਣਾ ਐਕਸ਼ਨ ਕਰ ਹੀ ਰਹੀ ਹੈ। ਬਟ ਇਲੈਕਸ਼ਨ ਦੇ ਦੌਰਾਨ ਇਹ ਸਪੈਸ਼ਲ ਫੋਕਸ ਹੁੰਦਾ ਹੈ ਜਿਹੜੀ ਲਿਕਰ ਹੈ ਜਾਂ ਲਿਕਰ ਸਮਗਲਿੰਗ ਹੋ ਗਈ ਜਾਂ ਸਪੂਰੀਅਸ ਲਿਕਰ ਹੋ ਗਈ, ਉਹਦੇ ਖਿਲਾਫ। ਤੋ ਉਹਦੇ ਰਿਗਾਰਡਿੰਗ ਸਾਨੂੰ ਜਿਹੜੇ ਸੀਨੀਅਰ ਆਫੀਸਰਸ ਹੈ ਉਹਨਾਂ ਦੇ ਆਦੇਸ਼ਾਂ ਹੇਠ ਹੀ ਅਸੀਂ ਮੁਹਿੰਮ ਚਲਾਈ ਹੋਈ ਹੈ, ਜਿਹਦੇ ਵਿੱਚ ਜਿਹੜੇ ਸਾਡੇ ਦਰਿਆ ਦੇ ਏਰੀਆ ਹੈਗੇ ਜਿੱਥੇ ਕਈ ਅ, ਪੁਰਾਣੇ ਸਮਗਲਰਸ ਵੀ ਹੁੰਦੇ ਹੈ, ਕਈ ਜੇਲ੍ਹ ਤੋਂ ਬਾਹਰ ਆ ਗਏ ਹਨ, ਸੋ ਉਹ ਅ, ਇਹ ਸਮਗਲਿੰਗ ਐਕਟੀਵਿਟੀਜ਼ ਜਾਂ ਨਕਲੀ ਸ਼ਰਾਬ ਬਣਾਉਣ ਦਾ ਕੰਮ ਕਰਦੇ ਹਨ, ਉਹਨਾਂ ਦੇ ਖਿਲਾਫ ਅਸੀਂ ਇੱਕ ਪਿਛਲੇ ਹਫਤੇ ਕਾਫੀ ਵੱਡਾ ਸਰਚ ਆਪਰੇਸ਼ਨ ਚਲਾਇਆ ਸੀ, ਜਿਹਦੇ ਵਿੱਚ ਅਸੀਂ ਐਕਸਾਈਜ਼ ਦੀ ਟੀਮਾਂ ਨੂੰ ਵੀ ਨਾਲ ਲਿਆ ਸੀ ਤੇ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਨੂੰ ਵੀ ਯੂਜ਼ ਕੀਤਾ ਸੀ। ਅਸੀਂ ਮੋਰ ਦੈਨ ਵੀਹ ਮੁਕੱਦਮੇ ਰਜਿਸਟਰ ਕੀਤੇ ਤੇ ਕਈ ਜ਼ਿਆਦਾ ਲੱਖਾਂ ਦੇ ਵਿੱਚ ਅਸੀਂ ਜਿਹੜੀ ਅ, ਨਜਾਇਜ਼ ਸ਼ਰਾਬ ਹੁੰਦੀ ਹੈ, ਉਹ ਰਿਕਵਰ ਵੀ ਕੀਤੀ ਤੇ ਉਹਨਾਂ ਨੂੰ ਫੜਿਆ ਹੈ, ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ ਵੀ ਜਿਹੜੇ ਹੌਟ ਸਪੌਟਸ ਹੁੰਦੇ ਹਨ, ਕਈ ਸਾਰੇ ਦੀਨਾਨਗਰ ਦੇ ਵਿੱਚ ਵੀ ਇੱਕ ਦੋ ਏਰੀਆ ਹੈਗੀ ਜਿੱਥੇ ਇਹਦੀ ਪ੍ਰੋਬਲਮ ਹੈਗੀ, ਉੱਥੇ ਵੀ ਅਸੀਂ ਇਨਫੋਰਮੇਸ਼ਨ ਬੇਸਡ ਐਕਟੀਵਿਟੀ ਵੀ ਕਰ ਰਹੇ ਹਾਂ। ਸੋ ਸਾਡੇ ਸੋਰਸ ਹੁੰਦੇ ਆ, ਸਪੈਸ਼ਲ ਬ੍ਰਾਂਚ ਦੇ ਥਰੂ ਵੀ ਸਾਨੂੰ ਪਤਾ ਲੱਗਦਾ ਹੈ, ਕਈ ਹੋਰ ਵੀ ਪ੍ਰਾਈਵੇਟ ਸੋਰਸਸ ਹੁੰਦੇ ਆ, ਤਾਂ ਉਹਦੇ ਅਕੋਰਡਿੰਗ ਵੀ ਅਸੀਂ ਟਾਰਗੇਟਡ ਅਪਰੋਚ ਵੀ ਕਰਦੇ ਹਾਂ ਤੇ ਅਸੀਂ ਕਾਸੋ ਆਪਰੇਸ਼ਨ ਜਾਂ ਲਾਰਜ ਸਕੇਲ ਫੋਰਸ ਮੋਬਿਲਾਈਜ਼ ਕਰਕੇ ਉਹ ਵੀ ਅਸੀਂ ਕਰਦੇ ਹਾਂ।
ਤੇ ਜੇ ਸਰ ਆਪਾਂ ਦੇਖਿਆ ਜਾਵੇ, ਕਿਉਂਕਿ ਇਹ ਕਈ ਏਰੀਆ ਐਸੇ ਹੁੰਦੇ ਆ, ਜਿਵੇਂ ਆਪਾਂ ਜੇ ਸਪੈਸ਼ਲੀ ਗੁਰਦਾਸਪੁਰ ਦੀ ਬਾਰਡਰ ਏਰੀਆ ਜੀ ਸਾਰਾ ਇਹ, ਤੇ ਇੱਥੇ ਜਿਵੇਂ ਕੰਢੀ ਦਾ ਏਰੀਆ ਆਪਣਾ ਜੇ ਆਪਾਂ ਕਰੀਏ ਜਾਵੇ, ਉੱਥੇ ਤੁਹਾਨੂੰ ਪਤਾ ਜੀ ਕਈ ਜਗ੍ਹਾ ਤੇ ਤਾਂ ਐਸੀਆਂ ਨੇ ਵੀ ਜਿੱਥੇ ਆਪਾਂ ਗੱਡੀਆਂ ਵੀ ਨਹੀਂ ਲਿਆ ਸਕਦੇ, ਬੋਟ ਦੇ ਥਰੂ ਆਪਾਂ ਨੂੰ ਜਾਣਾ ਪੈਂਦਾ, ਤੇ ਉੱਥੇ ਜਿਹੜੇ ਮੁਜਰਮ ਹੁੰਦੇ ਆ ਸ਼ਾਇਦ ਉਹਦਾ ਸਹਾਰਾ ਲੈ ਕੇ ਭੱਜ ਜਾਂਦੇ ਆ ਜੀ, ਕਿਉਂਕਿ ਜਾਂ ਪਹਿਲਾਂ ਪਤਾ ਲੱਗ ਜਾਂਦਾ ਜਾਂ ਦੂਰੋਂ ਆਉਂਦੇ ਪੁਲਿਸ ਦੇਖ ਲੈਂਦੇ ਨੇ, ਉਹ ਕਿਤੇ ਨਾ ਕਿਤੇ ਆਪਣਾ ਰਾਹ ਬਣਾ ਲੈਂਦੇ ਆ ਜਾਂ ਦੂਰ ਜਾ ਕੇ ਲੁਕ ਜਾਂਦੇ ਆ। ਉਹੋ ਜਿਹਿਆਂ ਬਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਮੁਜਰਮ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਉਹ ਮੁਲਜ਼ਮ ਜ਼ਰੂਰ ਬੜੇ ਸ਼ਾਤਿਰ ਹੁੰਦੇ ਆ, ਉਹ ਕੋਸ਼ਿਸ਼ ਕਰਦੇ ਆ ਭੱਜਣ ਦੀ, ਬਟ ਕਈ ਲਿਮਿਟੇਸ਼ਨਸ ਪਹਿਲਾਂ ਸੀਗੀ ਕਿ ਕਈ ਵਾਰੀ ਨਾਵ ਜਾਂ ਬੋਟ ਅਵੇਲੇਬਲ ਨਹੀਂ ਹੁੰਦੀ, ਬਟ ਉਹ ਅਸੀਂ ਡੀ ਸੀ ਸਾਹਿਬ ਨੂੰ ਰਿਕੁਐਸਟ ਕਰਕੇ ਤੇ ਐਕਸਾਈਜ਼ ਦੀ ਟੀਮਾਂ ਨੂੰ ਵੀ ਕੰਸਰਨ ਡਿਪਾਰਟਮੈਂਟ ਤੋਂ ਟਾਈ ਅਪ ਕਰਕੇ ਉਹ ਬੋਟਸ ਵੀ ਅਵੇਲੇਬਲ ਕਰਾ ਲਈ ਹਨ, ਉਹ ਵੀ ਸਾਨੂੰ ਮਿਲ ਜਾਣਗੀ। ਤੇ ਅਸੀਂ ਡਰੋਨ ਦਾ ਵੀ ਯੂਜ਼ ਕਰ ਰਹੇ ਹਾਂ ਕਈ ਥਾਵਾਂ ਤੇ, ਜਿਹੜਾ ਫਿਜ਼ੀਕਲੀ ਮੁਲਾਜ਼ਮ ਸਿੱਧਾ ਜਾਂਦਾ ਹੈ, ਉਸ ਤੋਂ ਪਹਿਲਾਂ ਉਹਨਾਂ ਨੂੰ ਹੋ ਸਕਦਾ ਖਬਰ ਲੱਗ ਜਾਂਦੀ ਹੋਊਗੀ, ਬਟ ਉਹ ਹੀ ਅਸੀਂ ਫਿਰ ਡਰੋਨ ਰਾਹੀਂ ਵੀ ਉਹਦੀ ਫੋਟੋਜ਼ ਖਿੱਚ ਕੇ ਤੇ ਉਹਨੂੰ ਮੈਪ ਕਰ ਰਹੇ ਹਾਂ ਉਸ ਏਰੀਆ ਨੂੰ, ਤਾਂ ਕਿ ਜਦੋਂ ਮਤਲਬ ਮੁਲਾਜ਼ਮ ਦੀ ਮੂਵਮੈਂਟ ਹੋਊਗੀ ਉਸ ਟਾਈਮ 'ਤੇ ਹੋ ਸਕਦਾ ਉਹ ਭੱਜ ਜਾਏ, ਬਟ ਜਦੋਂ ਡਰੋਨ ਦੀ ਮੂਵਮੈਂਟ ਹੁੰਦੀ ਹੈ ਉਹ ਉਹਦੀ ਫੋਟੋਜ਼ ਕੈਪਚਰ ਕਰਦਾ ਤੇ ਸਾਨੂੰ ਪਤਾ ਵੀ ਚੱਲ ਜਾਂਦਾ ਫਿਰ ਉਹ ਬੰਦੇ ਕੌਣ ਸੀਗੇ। So and other than that also ਅਸੀਂ ਸਰਪ੍ਰਾਈਜ਼ ਰੇਡਾਂ ਕਰ ਰਹੇ ਹਾਂ, ਤਾਂ ਕਈ ਵਾਰੀ ਉਹ ਵੀ ਸਰਪ੍ਰਾਈਜ਼ ਰੇਡ ਬੜੀ ਫਾਇਦੇਮੰਦ ਹੁੰਦੀ ਹੈ, ਸਾਨੂੰ ਬੰਦੇ ਫੜੇ ਜਾਂਦੇ ਆ ਤੇ ਰਿਕਵਰੀ ਵੀ ਹੋ ਜਾਂਦੀ ਹੈ।
ਤੇ ਸਰ ਜਿਵੇਂ ਬਾਰਡਰ ਏਰੀਆ ਦੇ ਵਿੱਚ ਸੇਫਟੀ ਪੱਖੋਂ ਵੀ ਆਪਾਂ ਨੂੰ ਦੇਖਿਆ ਜਾਂਦਾ, ਕਿਉਂਕਿ ਜਿਹੜੀ ਫੋਰਸ ਘੱਟ ਹੋਣ ਦੇ ਬਾਵਜੂਦ ਸ਼ਾਇਦ ਇਹ ਵੀ ਵਜ੍ਹਾ ਹੁੰਦੀ ਹੈ, ਕਿਉਂਕਿ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਣਾ ਹੁੰਦਾ ਆਲੇ ਦੁਆਲੇ, ਕਿਉਂਕਿ ਹਰ ਜਗ੍ਹਾ ਫੋਰਸ ਲੱਗਦੀ ਹੈ। ਵੈਸੇ ਤਾਂ ਪੈਰਾਮਿਲਟਰੀ ਫੋਰਸ ਵੀ ਹੁੰਦੀ ਹੈ ਜੀ, ਕਿਉਂਕਿ ਸੈਂਟਰ ਤੋਂ ਆਉਂਦੀਆਂ ਨੇ, ਤੇ ਇਹਦੇ 'ਚ ਆਪਣੀ ਜੇ ਫੋਰਸ ਦੀ ਪੂਰੀ ਗੱਲ ਕੀਤੀ ਜਾਵੇ ਕਿੱਥੇ ਕਿੱਥੇ ਤਾਇਨਾਤੀ ਹੈ ਜੀ, ਔਰ ਜੇ ਕਿਸੇ ਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕੋਈ ਦੱਸਣਾ ਚਾਹੁੰਦਾ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਪੁਲਿਸ ਤੱਕ ਸੇਫਟੀ ਪੱਖੋਂ ਲੈ ਕੇ ਵਿਸ਼ੇਸ਼ ਕਰਕੇ ਉਹ ਆਪਾਂ ਨੂੰ ਕੋਈ ਜਾਣਕਾਰੀ ਪਹੁੰਚਾਉਣਾ ਚਾਹੁੰਦਾ, ਉਹਦੇ ਲਈ ਕੋਈ ਖਾਸ ਨੰਬਰ ਜਾਂ ਕੋਈ ਖਾਸ ਪੋਸਟਾਂ ਜੀ?
ਬਾਰਡਰ ਇਹ ਆਪਣਾ ਬਾਰਡਰ ਡਿਸਟ੍ਰਿਕਟ ਹੈ, ਇੱਥੇ ਬੀ ਐਸ ਐਫ ਦੇ ਪਿੱਛੇ ਜਿਹੜੀ ਸੈਕਿੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਲੱਗਦੇ ਆ ਉਹ ਸਾਡੇ ਹੀ ਡਿਸਟ੍ਰਿਕਟ ਪੁਲਿਸ ਦੇ ਹੀ ਲੱਗਦੇ ਆ। ਇਸ ਤੋਂ ਇਲਾਵਾ ਸਾਨੂੰ ਪੰਜਾਹ ਦੇ ਕਰੀਬ ਜਿਹੜੇ ਆ ਬੀ ਐਸ ਐਫ ਦੀ ਇੱਕ ਦੋ ਪਲਟੂਨਾਂ ਮਿਲੀਆਂ, ਉਹਦੇ ਵਿੱਚ ਪੰਜਾਹ ਮੁਲਾਜ਼ਮ ਹੈਗੇ, ਉਹਨਾਂ ਨੂੰ ਵੀ ਅਸੀਂ ਡਿਪਲੋਏ ਕੀਤਾ ਹੈ। ਉਹਨਾਂ ਦਾ ਮੇਨ ਕੰਮ ਲਾਅ ਐਂਡ ਆਰਡਰ ਮੇਨਟੇਨੈਂਸ ਦਾ ਤੇ ਜਿਹੜਾ ਇੱਕ ਵਿਜ਼ਿਬਿਲਿਟੀ ਆਫ ਫੋਰਸ ਦਾ ਹੈਗਾ, ਤਾਂ ਕਿ ਜਿਹੜੇ ਕ੍ਰਿਮੀਨਲ ਅਨਸਰ ਹੈ ਉਹ ਡਰ ਕੇ ਰਹਿਣ। ਜਿਹੜੀ ਸਾਡੀ ਫੋਰਸ ਹੈਗੀ ਉਹਨੂੰ ਅਸੀਂ ਕੰਪਲੀਟਲੀ ਮੋਬਿਲਾਈਜ਼ ਕੀਤਾ ਹੋਇਆ ਹੈ, ਨਾ ਸਿਰਫ ਆਪਾਂ ਡਿਸਟ੍ਰਿਕਟ ਦੇ ਵਿੱਚ ਉਹਨਾਂ ਨੂੰ ਡਿਪਲੋਏ ਕੀਤਾ ਹੈ ਤੇ ਹੁਣ ਆਊਟ ਆਫ ਡਿਸਟ੍ਰਿਕਟ we movement ਹੋਣ ਹੁੰਦੀ ਹੈ। ਕਈ ਵਾਰੀ ਜੋ ਹੈ ਮੋਬਿਲਾਈਜੇਸ਼ਨ ਕੀਤੀ ਜਾਂਦੀ ਹੈ, but right now we are doing it. ਸਾਡੇ ਕੋਲ ਕਰੀਬ ਦਸ ਜਿਹੜੇ ਹੈ ਉਹ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਅਸੀਂ ਲਾਏ ਹੋਏ ਹਨ। ਅਸੀਂ ਉਹਨਾਂ ਨੂੰ ਗੱਡੀਆਂ ਵੀ ਪ੍ਰੋਵਾਈਡ ਕੀਤੀ ਹੈ। ਤਾਂ ਕਈ ਵਾਰੀ ਇਹ ਹੁੰਦਾ ਕਿ ਪੈਟਰੋਲਿੰਗ ਬੜੀ ਇਫੈਕਟਿਵ ਹੁੰਦੀ ਹੈ। ਪੈਟਰੋਲਿੰਗ ਕਰਕੇ ਸਾਨੂੰ ਦੂਰੋਂ ਹੀ ਬੰਦਾ ਜੋ ਹੈ ਲੱਭ ਜਾਂਦਾ, ਚੇਸ ਕਰਨਾ ਆਸਾਨ ਹੋ ਜਾਂਦਾ ਹੈ ਤੇ ਲੋਕਾਂ ਦੀ ਵੀ ਇਨਫੋਰਮੇਸ਼ਨ ਬੜੀ ਛੇਤੀ ਸਾਨੂੰ ਮਿਲ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਵੀ ਕਈ ਸਾਰੇ ਕਈ ਪਰਮਨੈਂਟ ਨਾਕੇ ਹੈਗੇ ਸਾਡੇ ਜੋ ਰੈਗੂਲਰ ਚੱਲਦੇ ਆ, ਉੱਥੇ ਚੈਕਿੰਗ ਕੀਤੀ ਜਾਂਦੀ ਹੈ, ਬਟ ਕਈ ਸਾਰੇ ਅਸੀਂ ਸਰਪ੍ਰਾਈਜ਼ ਨਾਕੇ ਵੀ ਲਾਉਂਦੇ ਹਾਂ, ਜਿਸ ਕਰਕੇ ਸਾਨੂੰ ਚਾਹੇ ਐਕਸਾਈਜ਼ ਦੀ ਹੋਏ, ਚਾਹੇ ਡਰੱਗਸ ਦੀ ਹੋ, ਚਾਹੇ ਕੋਈ ਪੀਓ ਹੋਏ ਜਾਂ ਕੋਈ ਹੋਰ ਕ੍ਰਿਮੀਨਲ ਅਨਸਰ ਦੂਜੇ ਡਿਸਟ੍ਰਿਕਟ ਦਾ, ਉਹ ਵੀ ਇੱਥੇ ਅਰੈਸਟ ਹੋ ਜਾਂਦਾ। ਸੋ ਅਸੀਂ ਕੰਪਲੀਟਲੀ ਮੋਬਿਲਾਈਜ਼ ਕੀਤਾ ਹੋਇਆ, ਪੀਸੀਆਰ ਨੂੰ ਵੀ ਅਸੀਂ ਅਲਰਟ ਤੇ ਕੀਤਾ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਰੂਟੀਨ ਦੀ ਡਿਊਟੀਜ਼ ਹੈ ਉਹਨਾਂ ਨੂੰ ਘੱਟ ਕਰਕੇ, ਦਫ਼ਤਰਾਂ ਦਾ ਸਟਾਫ ਮੋਬਿਲਾਈਜ਼ ਕਰਕੇ ਅਸੀਂ ਫੋਰਸ ਦੀ ਜਿਹੜੀ ਡਿਪਲੋਇਮੈਂਟ ਉਹਨੂੰ ਹੰਡਰਡ ਪਰਸੈਂਟ ਇਨਸ਼ੋਰ ਕਰ ਰਹੇ ਹਾਂ ਕਿ ਉਹ ਕੰਪਲੀਟ ਰਹੇ। ਜਿਹੜਾ ਨੰਬਰ ਤੁਸੀਂ ਕਹਿ ਰਹੇ ਹੋ, ਸਾਡੇ ਕੋਲ ਇੱਕ ਸੌ ਬਾਰਾਂ ਨੰਬਰ ਚੌਵੀ ਘੰਟੇ ਚੱਲਦਾ ਹੈ, ਮੈਨੂੰ ਵੀ ਉਹਦੀ ਕਾਲ ਆਉਂਦੀ ਹੈ, ਤਾਂ ਉਹਦੇ 'ਤੇ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਸਕਦੀ ਹੈ। ਪਬਲਿਕ ਦੇ ਜਿਹੜੇ ਨੁਮਾਇੰਦੇ ਅਵੇਅਰ ਹੈ, ਅਲਰਟ ਹੈ, ਉਹਨਾਂ ਨੂੰ ਕਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਸੋ ਬੇਝਿਜਕ ਇੱਕ ਸੌ ਬਾਰਾਂ 'ਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਆ। ਤੇ
ਕਿਉਂਕਿ ਸਰ ਗੱਲ ਇਹ ਹੈ ਜੀ ਵੀ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੁੰਦੇ ਆ, ਪਰ ਲੋਕ ਡਰ ਜਾਂਦੇ ਆ ਕਿਤੇ ਨਾ ਕਿਤੇ ਵੀ ਸ਼ਾਇਦ ਸਾਡੇ ਤੇ ਹੀ ਨਾ ਪੈ ਜਾਵੇ। ਤੁਹਾਨੂੰ ਪਤਾ ਕਈ ਜੀ ਸੀਕ੍ਰੇਟਲੀ ਦੱਸਣਾ ਚਾਹੁੰਦੇ ਹੁੰਦੇ ਨੇ, ਪਰ ਅਗਲੇ ਨੂੰ ਥੋੜ੍ਹਾ ਡਰ ਹੁੰਦਾ ਵੀ ਕਿਉਂਕਿ ਇੱਕ ਝਿਜਕ ਹੁੰਦੀ ਹੈ ਜੀ, ਪੁਲਿਸ ਨਾਲ ਰਾਬਤਾ ਨਹੀਂ ਹੁੰਦਾ ਬੰਦੇ ਦਾ, ਥੋੜ੍ਹੀ ਜਿਹੀ ਝਿਜਕ ਹੁੰਦੀ ਕਿਉਂਕਿ ਥਾਣੇ ਜਾਣ ਤੋਂ ਤੁਹਾਨੂੰ ਪਤਾ ਆਮ ਪਬਲਿਕ ਡਰਦੀ ਆ।
ਹੂੰ ਹੂੰ ਹੂੰ
ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ, ਉਹੋ ਜਿਹੇ ਲੋਕ ਜਿਹੜੇ ਜਾਣਕਾਰੀ ਦੇਣਾ ਚਾਹੁੰਦੇ ਆ ਪਰ ਕਿਸੇ ਨਾ ਕਿਸੇ ਪੱਖੋਂ ਡਰ ਕੇ ਘਰੇ ਬਹਿ ਜਾਂਦੇ ਆ, ਉਹਨਾਂ ਨੂੰ ਕੋਈ ਖਾਸ ਗੱਲ ਜੀ?
ਅਸੀਂ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਪਹਿਲਾਂ ਤੋਂ ਉਹਨਾਂ ਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈ। ਉਹਨਾਂ ਦੀ ਆਈਡੈਂਟੀਟੀ ਜਿਹੜੀ ਹੈਗੀ, ਉਹ ਚਾਹੇ ਤਾਂ ਆਪਣਾ ਨਾਮ ਨਾ ਵੀ ਦੱਸਣ, ਉਹ ਸਿਰਫ ਇਨਫੋਰਮੇਸ਼ਨ ਦੇ ਸਕਦੇ ਹਨ। ਉਹ ਮੈਨੂੰ ਦਫ਼ਤਰ ਆ ਕੇ ਵੀ ਮਿਲ ਸਕਦੇ ਹਨ ਤੇ ਸਾਡੇ ਡੀਐਸਪੀ ਸਾਹਿਬਾਨ ਹੁੰਦੇ ਹੀ ਆ ਆਪਣੇ ਆਫਿਸਿਸ ਦੇ ਵਿੱਚ, ਉਹਨਾਂ ਨੂੰ ਡਾਇਰੈਕਟਲੀ ਮਿਲ ਕੇ ਵੀ ਦੱਸ ਸਕਦੇ ਹਨ। ਉਹ ਆਪਣੀ ਆਈਡੈਂਟੀਟੀ ਨਾ ਦੱਸਣ, ਉਹ ਸਿਰਫ ਇਨਫੋਰਮੇਸ਼ਨ ਦੱਸ ਦੇਣ, ਉਹ ਵੀ ਸਾਡੇ ਲਈ ਇਨਫ ਹੈ। ਅਸੀਂ ਕੰਟਰੋਲ ਰੂਮ 'ਤੇ ਵੀ ਇਹ ਚੀਜ਼ ਕਹੀ ਹੋਈ ਹੈ ਕਿ ਕਿਸੇ ਨੂੰ ਆਪਣੀ ਆਈਡੈਂਟੀਟੀ ਦੱਸਣਾ ਸਿਰਫ ਉਦੋਂ ਹੀ ਜ਼ਰੂਰੀ ਹੁੰਦਾ ਜਦੋਂ ਉਹ ਆਪ ਮੁਸੀਬਤ ਦੇ ਵਿੱਚ ਹੈਗਾ। ਫੋਰ ਐਗਜ਼ਾਮਪਲ, ਕਿਤੇ ਕੋਈ ਸਨੈਚਿੰਗ ਹੋ ਗਈ ਕਿਸੇ ਦੇ ਨਾਲ, ਕੋਈ ਥੈਫਟ ਹੋ ਗਈ ਹੈ, ਤਾਂ ਉਹ ਫਿਰ ਦੱਸ ਸਕਦਾ ਕਿ ਉਹ ਕਿੱਥੇ ਹੈਗਾ ਤਾਂ ਕਿ ਉਹਨੂੰ ਟਰੇਸ ਕਰਨਾ ਆਸਾਨ ਹੋ ਜਾਏ। ਪਰ ਜੇਕਰ ਕੋਈ ਇਨਫੋਰਮੇਸ਼ਨ ਹੀ ਸ਼ੇਅਰ ਕਰਨਾ ਚਾਹੁੰਦਾ ਹੈ, ਉਹ ਉਹ ਬਿਨਾਂ ਆਪਣਾ ਨਾਮ ਦੱਸੇ ਵੀ ਦੱਸ ਸਕਦਾ ਇਨਫੋਰਮੇਸ਼ਨ।
ਤੇ ਬਾਕੀ ਸਰ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਲੇ ਟਾਈਮ ਆ ਜੀ ਇੱਕ ਜੂਨ ਤੱਕ ਆਪਣੇ ਜਿਹੜੇ ਆਉਣੇ ਆ, ਸਤਾਰਾਂ ਨੂੰ ਮੇਰੇ ਖਿਆਲ ਜਿਹੜੀ ਨੋਟੀਫਿਕੇਸ਼ਨ ਵਾਪਸ ਹੋਣ ਦੀ ਆ, ਉਦੋਂ ਤੱਕ ਜਿਹੜੇ ਹੋਰ ਪੁਖਤਾ ਕਈ ਇੰਤਜ਼ਾਮਾਂ ਜਾਂ ਲੋਕਾਂ ਤੱਕ ਕੋਈ ਇਹੋ ਜਿਹਾ ਸੰਦੇਸ਼ ਦੇਣਾ ਚਾਹੋ ਵੀ ਲੋਕ ਉਹਦੇ ਲਈ ਆਪਣੇ, ਜਿਵੇਂ ਕਈ ਵਾਰੀ ਇਹ ਹੋ ਜਾਂਦਾ ਜੀ ਵੀ ਹਲੇ ਤਾਂ ਵੋਟਾਂ ਬਹੁਤ ਦੂਰ ਆ, ਕੋਈ ਗੱਲ ਨਹੀਂ, ਆਪਾਂ ਨੂੰ ਕੀ ਅੱਧੀ ਰਾਤ ਨੂੰ, ਕੁਛ ਇਹੋ ਜਿਹੀ ਕੋਈ ਗਾਈਡਲਾਈਨਸ ਹੈ ਵੀ ਇੰਨੇ ਵਜੇ ਤੋਂ ਬਾਅਦ ਘਰੇ ਨਿਕਲੋ, ਖਾਸ ਕਰਕੇ ਹਥਿਆਰ ਜਿਹੜੀ ਜਮ੍ਹਾਂ ਕਰਾਉਣ ਦੀ ਜਿਹੜੀ ਲਾਸਟ ਤਰੀਕ ਆ ਉਹ ਸਰ ਕਦੋਂ ਤੱਕ ਆ?
ਇੱਦਾਂ ਮਤਲਬ ਇਲੈਕਸ਼ਨ ਆਪਣਾ ਹਮੇ ਇੱਕ ਤਾਰੀਖ ਨੂੰ ਹੈਗਾ, ਬਟ ਉਹਦੇ ਰਿਗਾਰਡਿੰਗ ਸਾਡੀ ਤਿਆਰੀਆਂ ਹੁਣ ਤੋਂ ਹੀ ਚਾਲੂ ਹੋ ਗਈ ਹਨ ਤੇ ਇਹਦੇ ਵਿੱਚ ਇੱਦਾਂ ਨਹੀਂ ਹੈਗਾ ਕਿ ਕੋਈ ਘਬਰਾਉਣ ਦੀ ਜਾਂ ਪੈਨਿਕ ਕਰਨ ਦੀ ਲੋੜ ਹੈ, ਕਿਉਂਕਿ ਸਾਰੀ ਚੀਜ਼ ਚੀਜ਼ਾਂ ਦਾ ਸਮਾਂ ਮਾਨਯੋਗ ਕਮਿਸ਼ਨ ਨੇ ਵੀ ਦਿੱਤਾ ਹੈ ਤੇ ਡੀਸੀ ਸਾਹਿਬ ਨੇ ਆਪਣੇ ਆਰਡਰ ਨਾਲ ਕਿਹਾ ਵੀ I think it is fourth of April ਕਿ ਫੋਰਥ ਅਪ੍ਰੈਲ ਤੋਂ ਪਹਿਲਾਂ ਜਿਹੜੇ ਆ ਉਹ ਜਮ੍ਹਾਂ ਕਰ ਲੈਣ। ਬਟ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿੰਨੀ ਛੇਤੀ ਤੁਸੀਂ ਜਮ੍ਹਾਂ ਕਰਾ ਸਕਦੇ ਹੋ ਉਨੀ ਛੇਤੀ ਕਰਾ ਲਓ।
ਅ, ਇਸ ਤੋਂ ਇਲਾਵਾ ਜਿਹੜੀ ਵੀ ਚੀਜ਼ਾਂ ਹੈਗੀ, ਉਹਦੇ ਰਿਗਾਰਡਿੰਗ ਅਸੀਂ ਰੂਟੀਨ ਮੀਡੀਆ ਬਾਈਟਸ ਵੀ ਕਰਦੇ ਹਾਂ, ਬਰੀਫਿੰਗ ਵੀ ਕਰਦੇ ਹਾਂ। ਕਈ ਵਾਰੀ ਲੋਕਾਂ ਨੂੰ ਵੀ ਨਹੀਂ ਪਤਾ ਹੁੰਦਾ, ਤਾਂ ਉਹ ਜਿਹੜੀ ਵੀ ਇਨਫੋਰਮੇਸ਼ਨ ਲੈਣੀ ਹੈ ਡੀਪੀਆਰਓ ਰਾਹੀਂ ਜਾਂ ਫਿਰ ਡੀਸੀ ਦਫ਼ਤਰ ਤੋਂ ਲੈ ਸਕਦੇ ਹਨ।
ਤੇ ਇੱਕ ਸਰ, ਇੱਕ ਗੱਲ ਹੋਰ ਆ ਵਿਸ਼ੇਸ਼ ਸਾਡੀ ਪੱਤਰਕਾਰ ਭਾਈਚਾਰੇ ਕੰਨੀਓਂ ਹੈ ਜੀ। ਕਈ ਵਾਰੀ ਰਾਤ ਨੂੰ ਹੁੰਦਾ, ਦੇਰ ਸਵੇਰ, ਤੁਹਾਨੂੰ ਪਤਾ ਇਲੈਕਸ਼ਨਾਂ ਦਾ ਟਾਈਮ ਆ ਜੀ, ਕਦੇ ਅ, ਕੋਈ ਇਨਕੋ ਇਨ- ਮਤਲਬ ਕੋਈ ਫੋਨ ਆਇਆ ਹੁੰਦਾ ਇਨਕੁਆਰੀ ਲਈ, ਕੁਛ ਹੁੰਦਾ, ਜਾਂਦੇ ਆ ਤੇ ਪੁਲਿਸ ਉਹਨਾਂ ਨੂੰ ਫਿਰ ਕਈ ਵਾਰੀ ਪੁੱਛ ਤੁਸੀਂ ਕਿੱਥੋਂ ਆਏ, ਜਦੋਂ ਦੱਸਦੇ ਆ ਫਿਰ ਉਹ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਨਾ ਵੀ ਹੁੰਦਾ, ਚਲੋ ਉਹਨਾਂ ਦੀ ਡਿਊਟੀ ਹੈ ਜੀ, ਆਪਣੇ ਹਿਸਾਬ ਨਾਲ ਉਹ ਕਰਦੇ, ਕਈ ਵਾਰੀ ਰੂਡ ਬਿਹੇਵ ਹੁੰਦਾ ਜੇ ਦੱਸ ਵੀ ਦਿੰਦੇ ਆ ਉਹਨਾਂ ਨੂੰ ਕੁਛ। ਸਰ, ਉਹਨਾਂ ਲਈ ਵੀ ਸਾਡੀ ਹੈਲਪ ਕਰੋ ਤੇ ਆਫੀਸਰਾਂ ਨੂੰ ਮਾੜਾ ਜਿਹਾ ਕਹੋ ਵੀ ਜੇ ਰਾਤ ਬਰਾਤੇ ਕਦੇ ਆਉਂਦੇ ਆ ਤੇ ਉਹਨਾਂ ਲਈ ਕੋਈ ਖਾਸ ਗੱਲ ਦੱਸੋ ਜੀ ਸਰ।
ਅ, ਇਹ thank you ਤੁਸੀਂ ਨੋਟਿਸ ਦੇ ਵਿੱਚ ਲਾਈ ਹੈ, ਕਿਉਂਕਿ ਕਈ ਵਾਰੀ ਬਾਹਰੋਂ ਵੀ ਫੋਰਸ ਆਉਂਦੀ ਹੈ, ਕਈ ਵਾਰ ਪਤਾ ਵੀ ਨਹੀਂ ਹੁੰਦਾ ਫੋਰਸ ਨੂੰ। ਕਈ ਲੋਕਲ ਹੁੰਦੇ ਆ, ਉਹ ਜਾਣਦੇ ਵੀ ਆ ਪੱਤਰਕਾਰਾਂ ਨੂੰ ਤੇ ਅਵੇਅਰ ਹੁੰਦੇ, ਉਹਨਾਂ ਨੂੰ ਪਤਾ ਹੁੰਦਾ, but we will guide all the officers and men on duty, ਜਿਹੜੇ ਵੀ ਨਾਕੇ ਤੇ ਵੀ ਡਿਊਟੀ ਕਰ ਰਹੇ ਆ, ਨਾ ਸਿਰਫ ਪੱਤਰਕਾਰ, ਜਿਹੜਾ ਵੀ ਕੋਈ ਬੰਦਾ ਆਉਂਦਾ ਉਹਦੇ ਨਾਲ ਬੜੀ ਨ- ਨਿਮਰਤਾ ਦਾ ਵਿਵਹਾਰ ਰੱਖਣ ਤੇ ਸੱਭਿਆਚਾਰਕ ਵਿਵਹਾਰ ਰੱਖਣ। ਸਰਚ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਅਗਰ ਉਹਨਾਂ ਨੂੰ ਡਾਊਟ ਹੋ ਰਿਹਾ, ਉਹ ਆਪਣੀ ਡਿਊਟੀ ਵੀ ਕਰਨ ਤੇ ਇਹ we will guide them.
Thank you sir, daily post ਨਾਲ ਗੱਲਬਾਤ ਕਰਨ ਲਈ ਥੋੜ੍ਹਾ thank you sir.
Thank you, ਧੰਨਵਾਦ ਜੀ।
ਸੋ ਤੁਸੀਂ ਦੇਖਿਆ, ਇਹ ਸਨ SSP ਗੁਰਦਾਸਪੁਰ, ਜਿਨ੍ਹਾਂ ਨੇ ਸਾਨੂੰ ਦੱਸਿਆ ਜਿਹੜੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ, ਕਿਸ ਤਰ੍ਹਾਂ ਉਹ ਪੱਬਾਂ ਭਾਰ ਨੇ ਔਰ ਚਾਹੇ ਬਾਰਡਰ ਏਰੀਆ, ਕੰਢੀ ਦਾ ਏਰੀਆ ਹੋਵੇ ਤੇ ਚਾਹੇ ਸ਼ਹਿਰ ਦੇ ਵਿੱਚ ਹੋਵੇ, ਉਹ ਪੂਰਾ ਆਪਣੇ ਕੰਨੀਓਂ ਸਤਰਕ ਨੇ, ਕਿਉਂਕਿ ਜਿਹੜੀ ਬਾਹਰੋਂ ਵੀ ਜਿਹੜੀਆਂ ਅ, ਬਟਾਲੀਆਂ ਲਾਈਆਂ ਗਈਆਂ, ਚਾਹੇ ਉਹ ਬੀਐਸਐਫ ਦੀਆਂ ਹੋਣ ਤੇ ਪੁਲਿਸ, ਇਹ ਸਾਂਝਾ ਜਿਹੜਾ ਅਭਿਆਨ ਆ ਮਿਲ ਕੇ ਜਿਹੜਾ ਇਹ ਕਰਦੇ ਆ, ਕਿਉਂਕਿ ਅ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਉਹ ਕਦੇ ਨਾ ਕਦੇ ਅਣਸੁਖਾਵੀਆਂ ਜਿਹੜੀਆਂ ਘਟਨਾ ਹੋ ਜਾਂਦੀ, ਉਹਦੇ ਲਈ ਵੀ ਉਹ ਪੱਬਾਂ ਭਾਰ ਨੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਅ, ਮੇਰੇ ਸਹਿਯੋਗੀ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।